ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ, ਬਲੌਗ 'ਚ। ਸੋ ਅੱਜ ਆਪਣਾ ਬਲੌਗ ਦਾ ਦਿਨ ਛੇਵਾਂ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਕਪੂਰਥਲੇ ਤੋਂ ਸੁਲਤਾਨਪੁਰ ਤੱਕ। ਸੋ ਆਪਾਂ ਤੁਹਾਨੂੰ ਉਹ ਦਿਖਾਉਣ ਜਾ ਰਹੇ ਹਾਂ। ਸੋ ਜੁੜੇ ਰਹਿਣਾ ਪੂਰੀ ਵੀਡੀਓ ਦੇ ਵਿੱਚ, ਆਪਾਂ ਫੁੱਲ ਜਾਣਕਾਰੀ ਦੇਵਾਂਗੇ ਕਿ ਯਾਤਰਾ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਜਾਂਦੀ ਹੈ ਔਰ ਇਹ ਕਿੰਨੇ ਟਾਈਮ ਤੋਂ ਯਾਤਰਾ ਚੱਲ ਰਹੀ ਹੈ, ਸਾਰੀ ਜਾਣਕਾਰੀ ਦੇਵਾਂਗੇ। ਸੋ ਸਾਰਿਆਂ ਨੇ ਨਾਲ ਜੁੜੇ ਰਹਿਣਾ। ਸੋ ਆਪਾਂ ਪਹੁੰਚ ਗਏ ਜੀ, ਕਿਉਂਕਿ ਸੌਰੀ ਥੋੜਾ ਲੇਟ ਹੋ ਗਿਆ ਸੀ ਅਸੀਂ। ਇੱਧਰ ਹੋਗਾ। ਸੋ ਗੁਰੂ ਜੀ ਦੇ ਦਰਸ਼ਨਾਂ ਲਈ ਅੱਜ ਆਪਾਂ ਆਏ ਆ। ਸੋ ਬਹੁਤ ਹੀ ਵਧੀਆ ਲੱਗ ਰਿਹਾ ਆ। ਸੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਸੋ ਹਾਂਜੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਇਸ ਯਾਤਰਾ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਇਹ ਯਾਤਰਾ 25 ਸਾਲ ਤੋਂ ਲਗਾਤਾਰ ਇਸੇ ਤਰ੍ਹਾਂ ਚੱਲੀ ਆ ਰਹੀ ਹੈ। ਸੋ ਹਰ ਸਾਲ ਪੈਦਲ ਯਾਤਰਾ ਇਸੇ ਤਰ੍ਹਾਂ ਹੀ ਹਰ ਸਾਲ ਹੁੰਦੀ ਹੈ। ਸੋ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਔਰ ਕਿਉਂਕਿ ਇਹ ਹਰ ਸਾਲ ਇਸ ਤਰ੍ਹਾਂ ਹੀ ਔਰ ਇਹ ਪੈਦਲ ਯਾਤਰਾ ਹੁੰਦੀ ਹੈ। ਸੋ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਲੰਗਰ ਲੱਗਦੇ ਨੇ, ਇਸੇ ਤਰ੍ਹਾਂ ਹੀ ਸੇਵਾ ਹੁੰਦੀ ਹੈ।
ਸੋ ਇਹ ਜੀ ਸਾਡਾ ਪੰਜਾਬ, ਇੱਥੇ ਹਰ ਤਰ੍ਹਾਂ ਦੇ ਲੰਗਰ ਲੱਗ ਜਾਂਦੇ ਆ। ਸੋ ਅੱਜ ਲੇਜ਼ ਕੁਰਕੁਰਿਆਂ ਦਾ ਲੰਗਰ ਇੱਥੇ ਲੱਗ ਰਿਹਾ, ਦੇਖੋ।
ਔਰ ਜੋ ਸੇਵਾਦਾਰ ਸੀ, ਬੜੀ ਹੀ ਪਿਆਰ ਤੇ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਸੀਗੇ ਔਰ ਸੰਗਤਾਂ ਨੂੰ ਲੰਗਰ ਜੋ ਸੀ ਉਹ ਛਕਾ ਰਹੇ ਸੀ। ਔਰ ਇੱਥੇ ਸਾਡੇ ਬਾਬਾ ਜੀ ਵੀ, ਉਹ ਵੀ ਸੇਵਾ ਕਰ ਰਹੇ ਸੀਗੇ। ਸੋ
ਚਲੋ ਜੀ, ਅੱਗੇ ਚੱਲੀਏ ਆਪਾਂ। ਸੋ ਬਹੁਤ ਹੀ ਪ੍ਰਕਾਰ ਦੇ ਲੰਗਰ ਨੇ। ਸੋ ਆਪਾਂ ਤੁਹਾਨੂੰ ਸਾਰੀ ਸੰਗਤ ਨੂੰ ਦਿਖਾਵਾਂਗੇ ਕਿ ਜੋ ਆਪਾਂ ਲੰਗਰ ਜਿਹੜੇ ਆਪਣੇ ਚੱਲ ਰਹੇ, ਔਰ ਤੁਸੀਂ ਸਾਰਿਆਂ ਨੇ ਨਾਲ ਜੁੜੇ ਰਹਿਣਾ ਹੈ ਲਾਸਟ ਤੱਕ। ਔਰ ਜਦੋਂ ਪਾਲਕੀ ਸਾਹਿਬ ਔਰ ਸੁਲਤਾਨਪੁਰ ਦੇ ਵਿੱਚ ਜਾ ਕੇ ਪਹੁੰਚੇਗੀ, ਉਦੋਂ ਵੀ ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਸੋ ਸਾਰਿਆਂ ਨੇ ਤੁਸੀਂ ਜੁੜੇ ਰਹਿਣਾ ਹੈ। ਸੋ ਇੱਥੇ ਲੰਗਰ ਚੱਲ ਰਿਹਾ ਆ। ਸੋ ਟੌਫੀਆਂ ਦਾ ਲੰਗਰ, ਕਿਆ ਬਾਤ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਦੇ ਔਰ Gurpurab ਤੇ ਸਮਰਪਿਤ ਬਹੁਤ। ਸੋ ਲੱਗਾ ਹੈ ਜਲੇਬੀਆਂ ਦਾ ਲੰਗਰ। ਸੋ ਸਾਡੇ ਵੀਰ ਨੇ ਸਾਨੂੰ ਫੜਾਈਆਂ ਜਲੇਬੀਆਂ। Thank you, ਮਿਹਰਬਾਨੀ, ਸ਼ੁਕਰੀਆ ਜੀ। ਸੋ ਸੋ ਬਾਬਾ ਜੀ ਦੇ ਦਰਬਾਰ ਤੇ ਆ ਕੇ ਕੋਈ ਵੀ ਭੁੱਖਾ ਨਹੀਂ ਰਹਿ ਸਕਦਾ। ਪਹਿਲਾਂ ਆਪਾਂ ਤੁਹਾਨੂੰ ਲੰਗਰ ਦਿਖਾਇਆ ਸੀਗਾ ਟੌਫੀਆਂ ਦਾ, ਕੁਰਕੁਰੇ, ਲੇਜ਼, ਹੁਣ ਆ ਗਿਆ ਜਲੇਬੀਆਂ ਦੇ। ਜਿਹੜਾ ਵੀ ਲੰਗਰ ਆਊਗਾ, ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ, ਥੋੜ੍ਹਾ ਥੋੜ੍ਹਾ ਖਾਵਾਂਗੇ ਵੀ। ਸੋ ਆਓ ਮਿਲਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਰਸ਼ ਬਹੁਤ ਜ਼ਿਆਦਾ ਆ, ਕਿਉਂਕਿ ਭੀੜ ਬਹੁਤ ਜ਼ਿਆਦਾ ਆ। ਲੱਸੀ ਦਾ ਲੰਗਰ ਲੱਗਾ ਹੋਇਆ ਹੈ, ਇੱਧਰ ਲੱਸੀ ਦਾ ਲੰਗਰ ਲੱਗਾ ਹੈ। ਤੁਸੀਂ ਸਾਰੇ ਦੇਖ ਸਕਦੇ ਹੋ, ਬਹੁਤ ਬਹੁਤ ਹੀ ਜ਼ਿਆਦਾ ਭੀੜ ਹੋ ਚੁੱਕੀ ਹੈ, ਬਹੁਤ ਜ਼ਿਆਦਾ ਭੀੜ ਹੈ। ਪਰ ਆਪਾਂ ਤੁਹਾਨੂੰ ਦਿਖਾਉਣ ਦਾ ਕਰਕੇ ਬਣੇ ਰਵਾਂਗੇ ਔਰ ਭੀੜ ਦੇ ਵਿੱਚੋਂ ਦੀ ਲੰਘ ਕੇ ਔਰ ਅੱਗੇ ਦੀ ਅੱਗੇ ਜਦੋਂ ਪਾਲਕੀ ਸੁਲਤਾਨਪੁਰ ਪਹੁੰਚ ਜਾਏਗੀ, ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਸੋ ਸੰਗਤ ਬਹੁਤ ਜ਼ਿਆਦਾ ਹੈ, ਭੀੜ ਬਹੁਤ ਜ਼ਿਆਦਾ ਹੈ। ਸੋ ਅੱਗੇ ਲੰਗਰ ਲੱਗਾ ਹੈ ਕੋਕ ਦਾ ਔਰ ਕੋਲਡ ਡਰਿੰਕ ਦਾ ਲੰਗਰ ਲੱਗਾ ਹੋਇਆ ਹੈ। ਸੋ ਤੁਸੀਂ ਦੇਖ ਸਕਦੇ ਹੋ, ਰਸ਼ ਬਹੁਤ ਜ਼ਿਆਦਾ ਹੈ। ਸੋ ਇੱਥੇ ਲੰਗਰ ਹੈ ਜੀ ਫਰੂਟ ਚਾਟ ਦਾ, ਤੁਸੀਂ ਦੇਖ ਸਕਦੇ ਆ। ਸੋ ਪਾਲਕੀ ਸਾਹਿਬ ਇਸ ਵਕਤ ਹੈ ਭਾਣੋ ਲੰਗਰ ਵਿੱਚ।
ਇਸ ਵਕਤ ਜੋ ਪਾਲਕੀ ਸਾਹਿਬ ਸੀ, ਉਹ ਭਾਣੋ ਲੰਗਰ ਤੋਂ ਹੁੰਦਿਆਂ ਹੋਇਆਂ ਡਡਵਿੰਡੀ ਦੇ ਲਾਗੇ ਆ ਚੁੱਕੇ ਸੀ। ਸੋ ਜਿੰਨੀ ਵੀ ਸੰਗਤ ਸੀ, ਬਹੁਤ ਹੀ ਪਿਆਰ ਦੇ ਨਾਲ, ਸ਼ਰਧਾ ਤੇ ਭਾਵਨਾ ਦੇ ਨਾਲ ਉੱਥੇ ਜਿੱਥੇ ਵੀ ਜਾ ਰਹੇ ਸੀਗੇ, ਉੱਥੇ ਬਹੁਤ ਜ਼ਿਆਦਾ ਸ਼ਰਧਾ ਤੇ ਭਾਵਨਾ ਦੇ ਨਾਲ ਔਰ ਗੁਰੂ ਜੀ ਦੇ ਦਰਸ਼ਨ ਕਰਦੇ ਸੀ। ਸੋ ਇੰਤਜ਼ਾਰ ਦੀਆਂ ਘੜੀਆਂ ਹੋ ਰਹੀਆਂ ਸੀ ਖਤਮ, ਕਿਉਂਕਿ ਸੁਲਤਾਨਪੁਰ ਲੋਧੀ 7 ਕਿਲੋਮੀਟਰ ਦੂਰੀ ਤੇ ਰਹਿ ਗਿਆ ਸੀ। ਔਰ ਇਸ ਵਕਤ ਮੈਨੂੰ ਮੇਰੇ ਦੋਸਤ ਦੀ ਕਾਲ ਆਈ ਔਰ ਉਹਨਾਂ ਦਾ ਵੀ ਇੱਕ ਸ਼ੂਟ ਚੱਲ ਰਿਹਾ ਸੀਗਾ ਨਗਰ ਕੀਰਤਨ ਦਾ। ਸੋ ਉਹਨਾਂ ਨੇ ਮੈਨੂੰ ਬੁਲਾਇਆ ਨਿਰਮਲ ਕੁਟੀਆ ਦੇ ਵਿੱਚ। ਸੋ ਇਸ ਤੋਂ ਬਾਅਦ ਅਸੀਂ
ਸੋ ਗਾਇਸ, ਆਪਾਂ ਪਹੁੰਚ ਚੁੱਕੇ ਹਾਂ।
ਸੋ ਇੱਥੇ ਥੋੜ੍ਹਾ ਜਿਹਾ ਮੈਨੂੰ ਬੈਡ ਫੀਲ ਹੋਇਆ, ਕਿਉਂਕਿ ਜਦੋਂ ਆਪਾਂ ਕਿਸੇ ਗੁਰਦੁਆਰਾ ਸਾਹਿਬ ਜਾਂ ਮੰਦਿਰ ਦੇ ਵਿੱਚ ਜਾਂਦੇ ਹਾਂ ਤੇ ਥੋੜ੍ਹੀ ਜਿਹੀ ਮਰਿਆਦਾ ਜਿਹੜੀ ਆ ਉਹਨੂੰ ਆਪਣੀ ਨੂੰ ਬਣਾ ਕੇ ਰੱਖਣਾ ਚਾਹੀਦਾ।
ਸੋ ਇੱਥੇ ਲੱਗਾ ਜੀ ਫਰੂਟ ਦਾ ਲੰਗਰ, ਸੰਗਤਾਂ ਵੇਖੋ ਜਾ ਰਹੀਆਂ ਨੇ।
ਜੋ ਬੁਲਟ ਵਾਲੇ ਵੀਰ ਜੋ ਉੱਥੋਂ ਲੰਘ ਕੇ ਗਏ ਸੀ, ਸੋ ਉਹਨਾਂ ਨੇ ਬਹੁਤ ਜ਼ਿਆਦਾ ਪਟਾਕੇ ਚਲਾਏ ਉੱਥੇ ਔਰ ਇਹ ਬਿਲਕੁਲ ਸਹੀ ਨਹੀਂ ਸੀ ਲੱਗ ਰਿਹਾ, ਕਿਉਂਕਿ ਕਾਫੀ ਸੰਗਤਾਂ ਡਿਸਟਰਬ ਹੋ ਰਹੀਆਂ ਸੀ ਔਰ ਬਾਰ ਬਾਰ ਉਹ ਪਟਾਕੇ ਚਲਾ ਰਹੇ ਸੀਗੇ, ਸੋ ਚੰਗਾ ਨਹੀਂ ਸੀ ਲੱਗ ਰਿਹਾ।
ਚਲੋ ਅੱਗੇ।
ਇਸ ਤੋਂ ਬਾਅਦ ਫਿਰ ਅਸੀਂ ਉੱਥੋਂ ਨਿਕਲੇ ਔਰ ਉੱਥੇ ਲੱਗਾ ਸੀਗਾ ਗੁੜ ਵਾਲੀ ਚਾਹ ਦਾ ਲੰਗਰ। ਸੋ ਅਸੀਂ ਉੱਥੋਂ ਫਿਰ ਗੁੜ ਵਾਲੀ ਚਾਹ, ਕਿਉਂਕਿ ਥੱਕ ਕਾਫੀ ਗਏ ਸੀਗੇ, ਅਸੀਂ ਉੱਥੋਂ ਗੁੜ ਵਾਲੀ ਚਾਹ ਲਈ ਉਹਨਾਂ ਕੋਲੋਂ ਜੋ ਸੰਗਤ ਵਿੱਚ ਲੰਗਰ ਵਰਤਾ ਰਹੇ ਸੀਗੇ। ਸੋ ਉੱਥੋਂ ਗੁੜ ਵਾਲੀ ਚਾਹ ਲੈਣ ਤੋਂ ਬਾਅਦ ਅਸੀਂ ਉਹ ਚਾਹ ਪੀਤੀ।
ਸੋ ਥੋੜ੍ਹੇ ਜਿਹਾ ਥੱਕ ਗਏ ਸੀਗੇ, ਹੁਣ ਇੱਥੇ ਲੱਗੀ ਸੀ ਗੁੜ ਵਾਲੇ ਚਾਹ ਦਾ ਲੰਗਰ ਤੇ ਆਪਾਂ ਚਾਹ ਪੀ ਰਹੇ ਹਾਂ ਗੁੜ ਵਾਲੀ। ਤੇ ਉਸ ਤੋਂ ਬਾਅਦ ਅੱਗੇ ਜਾ ਕੇ ਪਾਲਕੀ ਸਾਹਿਬ ਥੋੜ੍ਹਾ ਪਿੱਛੇ ਆ ਜੇ, ਆਪਾਂ ਵੇਟ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।
ਔਰ ਚਾਹ ਪੀਣ ਤੋਂ ਬਾਅਦ ਅਸੀਂ ਹੋ ਗਏ ਸੀ ਫਰੈਸ਼, ਔਰ ਫਰੈਸ਼ ਹੋਣ ਤੋਂ ਬਾਅਦ ਅਸੀਂ ਗਏ ਨਿਰਮਲ ਕੁਟੀਆ ਦੇ ਵਿੱਚ, ਜਿੱਥੇ ਮੇਰੇ ਫਰੈਂਡ ਦਾ ਸ਼ੂਟ ਚੱਲਦਾ ਸੀ। ਸੋ ਅਸੀਂ ਉੱਥੇ
ਸੋ ਅੱਜ ਆਪਾਂ ਆਏ ਸੀਗੇ ਨਗਰ ਕੀਰਤਨ ਦਾ ਆਪਾਂ ਵਲੌਗ ਬਣਾਉਣ। ਸੋ ਪਰ ਇੱਥੇ ਇੱਕ ਹੋਰ ਲੋਕੇਸ਼ਨ ਆਪਾਂ ਨੂੰ ਮਿਲੀ ਆ, ਨਿਰਮਲ ਕੁਟੀਆ, ਜਿਹਦੇ ਬਹੁਤ ਹੀ ਵਧੀਆ ਜਗ੍ਹਾ ਦੇਖਣ ਵਾਸਤੇ, ਗੁਰਦੁਆਰਾ ਸਾਹਿਬ ਵੀ ਬਣੇ ਹੋਏ ਆ। ਸੋ ਇਹਦਾ ਬਲੌਗ ਇੱਕ ਆਪਾਂ ਵੱਖਰਾ ਬਣਾਵਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। ਸੁਲਤਾਨਪੁਰ ਦੇ ਵਿੱਚ ਬਹੁਤ ਹੀ ਅੱਛਾ ਗੁਰਦੁਆਰਾ ਵੀ ਹੈ ਨਿਰਮਲ ਕੁਟੀਆ, ਜੋ ਸੰਤ ਸੀਚੇਵਾਲ ਜੀ ਦੇ ਉਹਨਾਂ ਨੇ ਬਣਾਈ ਆ, ਜਿਹਨੂੰ ਉਹ ਤਕਰੀਬਨ 20 ਤੋਂ 22 ਸਾਲ ਹੋ ਗਏ ਨੇ ਇਸ ਕੁਟੀਆ ਨੂੰ, ਇਸ ਕੰਮ ਚੱਲਦੇ ਨੂੰ। ਸੋ ਇਹਦਾ ਵੀ ਆਪਾਂ ਇੱਕ ਅਲੱਗ ਬਲੌਗ ਬਣਾਵਾਂਗੇ, ਉਹਦਾ ਤੁਹਾਨੂੰ ਦਿਖਾਵਾਂਗੇ। ਸੋ ਹਾਂਜੀ, ਹੁਣ ਆਪਾਂ ਆ ਗਏ ਹਾਂ ਜੀ ਨਿਰਮਲ ਕੁਟੀਆ ਦੇ ਵਿੱਚ, ਸੋ ਸੁਲਤਾਨਪੁਰ ਲੋਧੀ, ਕਿਉਂਕਿ ਆਪਾਂ ਸਵੇਰ ਦੇ ਸ਼ੂਟ ਤੇ ਸੀਗੇ। ਆਪਾਂ ਇੱਥੇ ਲੰਗਰ ਛਕਾਂਗੇ, ਉਸ ਤੋਂ ਬਾਅਦ ਆ ਪਾਲਕੀ ਸਾਹਿਬ ਨੂੰ ਹਜੇ ਟਾਈਮ ਲੱਗ ਰਿਹਾ ਆਉਣ ਨੂੰ। ਸੋ ਅਸੀਂ ਸੋਚਿਆ ਉਨੀ ਦੇਰ ਅਸੀਂ ਲੰਗਰ ਛਕ ਲਈਏ। ਸੋ ਲੰਗਰ ਛਕਣ ਤੋਂ ਬਾਅਦ ਆ ਜਦੋਂ ਪਾਲਕੀ ਸਾਹਿਬ ਸੁਲਤਾਨਪੁਰ ਪਹੁੰਚ ਜਾਏਗੀ, ਉਸ ਤੋਂ ਬਾਅਦ ਆਪਾਂ ਤੁਹਾਨੂੰ ਸ਼ੂਟ ਦਿਖਾਵਾਂਗੇ। ਸੋ ਆਓ ਲੰਗਰ ਛਕਦੇ ਹਾਂ ਜੀ।
ਸੋ ਇੱਥੋਂ ਸਾਡੀ ਐਂਟਰੀ ਹੋਈ ਲੰਗਰ ਹਾਲ ਦੇ ਵਿੱਚ, ਔਰ ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਹੁਤ ਹੀ ਸੁੰਦਰ ਲੱਗਾ ਹੋਇਆ ਸੀ ਅਤੇ ਬਹੁਤ ਹੀ ਜ਼ਿਆਦਾ ਸਫਾਈ ਸੀ ਲੰਗਰ ਹਾਲ ਦੇ ਵਿੱਚ। ਔਰ ਉਸ ਤੋਂ ਬਾਅਦ ਅਸੀਂ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਫਿਰ ਅਸੀਂ ਪਹੁੰਚੇ ਯਾਤਰਾ ਦੇ ਵਿੱਚ। ਸੋ ਯਾਤਰਾ 'ਤੇ ਆਉਣ ਤੋਂ ਬਾਅਦ ਸਾਨੂੰ ਪਤਾ ਚੱਲਾ ਕਿ ਜੋ ਪਾਲਕੀ ਸਾਹਿਬ ਹੈ ਔਰ ਜੋ ਸੰਗਤ ਪੈਦਲ ਯਾਤਰਾ ਕਰ ਰਹੀ ਸੀ, ਉਹ ਬਿਲਕੁਲ ਸੁਲਤਾਨਪੁਰ ਦੇ ਲਾਗੇ ਪਹੁੰਚਣ ਵਾਲੇ ਸੀਗੇ। ਔਰ ਅਸੀਂ ਬਿਲਕੁਲ ਟਾਈਮ ਸਿਰ ਆਣ ਕੇ ਔਰ ਸ਼ੂਟ ਕੀਤਾ ਵਲੋਗ। ਔਰ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਔਰ ਅਸੀਂ ਪਹੁੰਚ ਗਏ ਬੇਬੇ ਨਾਨਕੀ ਜੀ ਯਾਦਗਾਰੀ ਗੇਟ ਦੇ ਕੋਲ, ਔਰ ਉੱਥੇ ਜਦ ਕਿ ਉਹ ਯਾਤਰਾ ਪਹੁੰਚ ਚੁੱਕੀ ਸੀਗੀ ਔਰ 5:37 ਤੇ ਐਗਜ਼ੈਕਟ ਉੱਥੇ ਯਾਤਰਾ ਪਹੁੰਚ ਗਈ ਸੀ। ਸੋ ਇੱਥੋਂ ਫਿਰ ਸਾਨੂੰ ਤਕਰੀਬਨ ਤਕਰੀਬਨ 2 ਤੋਂ 2.5 ਘੰਟੇ ਔਰ ਲੱਗੇ, ਅਸੀਂ ਸ਼ੂਟ ਕੀਤਾ ਔਰ ਉੱਥੇ ਕਾਫੀ ਜ਼ਿਆਦਾ ਹਨੇਰਾ ਹੋ ਗਿਆ ਸੀ ਔਰ ਟਾਈਮ ਬਹੁਤ ਜ਼ਿਆਦਾ ਲੱਗ ਗਿਆ ਸੀਗਾ। ਸੋ ਇਸ ਤੋਂ ਬਾਅਦ ਅਸੀਂ ਚਲੇ ਗਏ ਫਿਰ ਸਿੱਧਾ ਗੁਰਦੁਆਰਾ ਸਾਹਿਬ, ਔਰ ਗੁਰਦੁਆਰਾ ਸਾਹਿਬ ਅਸੀਂ ਵੇਟ ਕੀਤੀ। ਉਹ 5:30 ਵਜੇ ਇਸ ਵਕਤ ਪ੍ਰੋਪਰ ਟਾਈਮ ਸੀਗਾ ਜਦੋਂ ਔਰ 5:37 ਤੇ ਗੇਟ ਦੇ ਵਿੱਚ ਐਂਟਰੀ ਹੋ ਗਈ ਸੀ। ਔਰ ਜਦੋਂ ਅਸੀਂ ਗਏ ਹਾਂ ਗੁਰਦੁਆਰਾ ਸਾਹਿਬ, ਉੱਥੇ 7 ਵੱਜ ਕੇ ਕੁਛ ਮਿੰਟ 'ਤੇ ਔਰ ਐਂਟਰੀ ਹੋਈ ਹੈ। ਸੋ ਆਪਾਂ ਲਾਸਟ ਵਿੱਚ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਔਰ ਇੱਥੇ ਅਸੀਂ ਵੇਟ ਕਰਦੇ ਪਏ ਸੀ ਕਿ ਕਦੋਂ ਪਾਲਕੀ ਸਾਹਿਬ ਸਾਡੇ ਕੋਲ ਆਵੇ ਔਰ ਅਸੀਂ ਸ਼ੂਟ ਕਰੀਏ ਉਸ ਨੂੰ। ਔਰ ਆਤਿਸ਼ਬਾਜ਼ੀ ਬਹੁਤ ਜ਼ਿਆਦਾ ਹੋ ਰਹੀ ਸੀ ਔਰ ਕਿਉਂਕਿ ਦਿਨ ਸੀ, ਇਸ ਕਰਕੇ ਅਸੀਂ ਇਹਦਾ ਸ਼ੂਟ ਨਹੀਂ ਕੀਤਾ। ਔਰ ਇਸ ਤੋਂ ਬਾਅਦ ਮੈਂ ਵੀ ਥੋੜ੍ਹੀ ਪੈਦਲ ਯਾਤਰਾ ਕੀਤੀ ਸੁਲਤਾਨਪੁਰ ਲਾਸਟ ਗੁਰਦੁਆਰਾ। ਸੋ ਫਾਈਨਲੀ ਇੰਤਜ਼ਾਰ ਦੀਆਂ ਘੜੀਆਂ ਸੰਗਤਾਂ ਦੀਆਂ ਖਤਮ ਹੋ ਗਈਆਂ ਸੀ, ਕਿਉਂਕਿ ਪਾਲਕੀ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰਨ ਜਾ ਰਹੇ ਸੀ। ਔਰ ਜਿੰਨੇ ਵੀ ਸੰਗਤ ਮਗਰੇ ਪੈਦਲ ਯਾਤਰਾ ਕਰ ਰਹੇ ਸੀ, ਉਹ ਵੀ ਇੰਤਜ਼ਾਰ ਦੀਆਂ ਘੜੀਆਂ ਉਹਨਾਂ ਦੀਆਂ ਵੀ ਖਤਮ ਹੋ ਚੁੱਕੀਆਂ ਸੀ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਹੋਣ ਜਾ ਰਹੀ ਸੀ। ਸੋ ਇਸ ਵਕਤ ਜੈਕਾਰੇ ਦੇ ਨਾਲ ਪੂਰਾ ਮਾਹੌਲ ਗੂੰਜ ਉੱਠਿਆ ਸੀ ਔਰ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ, ਖੁਸ਼ੀ ਦੇ ਨਾਲ ਸੰਗਤ ਦਰਸ਼ਨ ਕਰਨ ਆ ਰਹੀ ਸੀ ਔਰ ਪੰਜ ਪਿਆਰੇ ਸਜੇ ਸਨ। ਸੋ ਬਹੁਤ ਮੈਂ ਵੀ ਪਹਿਲੀ ਵਾਰ ਗਿਆ ਸੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਕਦੀ ਵੀ 25 ਸਾਲ ਦੇ ਵਿੱਚ ਅੱਜ ਤੱਕ ਮੈਂ ਕਦੀ ਨਹੀਂ ਗਿਆ ਸੀ ਪੈਦਲ ਯਾਤਰਾ 'ਤੇ। ਔਰ ਮਨ ਨੂੰ ਸ਼ਾਂਤੀ ਵੀ ਮਿਲੀ ਅਤੇ ਬਹੁਤ ਚੰਗਾ ਲੱਗਾ, ਬਹੁਤ ਵਧੀਆ ਲੱਗਾ। ਸੋ ਇਸੇ ਤਰ੍ਹਾਂ ਹੀ 5 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦੇ Gurpurab 'ਤੇ ਆਪਾਂ ਇੱਕ ਬਲੌਗ ਬਣਾਵਾਂਗੇ। ਸੋ ਤੁਸੀਂ ਸਾਰਿਆਂ ਨੇ ਸਾਡੇ ਨਾਲ ਜੁੜੇ ਰਹਿਣਾ ਹੈ ਔਰ ਸਾਡੀਆਂ ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨਾ, Jpsahota Vlogs ਨੂੰ ਸਬਸਕ੍ਰਾਈਬ ਕਰਨਾ। ਸੋ ਇੰਸਟਾਗ੍ਰਾਮ 'ਤੇ ਵੀ ਮੇਰਾ ਪੇਜ ਹੈ Jpsahota Vlogs, ਉਹਨੂੰ ਵੀ ਪਲੀਜ਼ ਫੋਲੋ ਕਰਨਾ ਅਤੇ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ ਔਰ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਔਰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਔਰ ਇਸ ਵਕਤ ਜੋ ਫੁੱਲਾਂ ਦੀ ਬਾਰਿਸ਼ ਹੋ ਰਹੀ ਸੀ, ਵਰਖਾ ਹੋ ਰਹੀ ਸੀ, ਬਹੁਤ ਹੀ ਜ਼ਿਆਦਾ ਆਨੰਦ ਆ ਰਿਹਾ ਸੀਗਾ ਔਰ ਦਿਲ ਨੂੰ ਸਕੂਨ ਮਿਲ ਰਿਹਾ ਸੀਗਾ ਔਰ ਇੰਨਾ ਜ਼ਿਆਦਾ ਫੀਲ ਵਧੀਆ ਹੋ ਰਿਹਾ ਸੀ, ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦਾ।